ਦੋ ਮਕਾਨ ਸੀਗੇ, ਦੋਨੋਂ ਹੀ ਸਤਲੁਜ ਦੀ ਲਪੇਟ ਵਿੱਚ ਆ ਗਏ। ਦੋਨੋਂ ਘਰ ਜਿਹੜੇ ਆ ਢਹਿ ਢੇਰੀ ਹੋ ਗਏ ਆ।
ਮਹੀਨਾ ਡੇਢ ਮਹੀਨਾ ਹੋ ਗਿਆ ਵਾ ਤੇ ਹੁਣ ਤੇ ਹਾਲਾਤ ਜਿਹੜੇ ਵਾ ਤਾਂ ਵੇਖ ਹੀ ਰਹੇ ਜੋ ਵੀ ਲਾਗੇ ਪਾਣੀ ਵੀ ਹਾਲੇ ਆ। ਜਿਹੜੇ ਕਮਰੇ ਕੁਮਰੇ ਆ, ਪਾਣੀ ਦੇ ਨਾਲ ਜਿਹੜੇ ਗਿਰ ਗੁਰ ਗਏ ਆ।
ਜਦੋਂ ਪਾਣੀ ਆਇਆ ਸੀ ਉਦੋਂ ਕੀ ਹਾਲਾਤ ਸੀਗੇ ਇੱਥੇ?
ਉਦੋਂ ਤੇ ਸਹੀ ਚੰਗਾ ਠੀਕ ਵਧੀਆ ਸੀਗਾ, ਵਧੀਆ ਆਪਣਾ ਗੁਜ਼ਾਰਾ ਕਰਦੇ ਸੀ। ਬਾਕੀ ਹੁਣ ਡੇਢ ਡੇਢ ਮਹੀਨਾ ਹੋ ਗਿਆ ਘਰੇ ਬੈਠਿਆਂ ਨੂੰ, ਕੋਈ ਕੰਮ ਨਹੀਂ ਮਿਲਿਆ।
2 ਮਹੀਨੇ ਤੇ ਪੈਲੀਆਂ ਨਹੀਂ ਬੀਜੀ ਹੋਣੀਆਂ ਕੋਈ ਵੀ, ਪੱਠਾ ਕਿੱਥੋਂ ਡੰਗਰਾਂ ਦੀ ਮਿਲੂਗਾ?
ਸੰਸਥਾ ਆਉਂਦੀਆਂ, ਸਾਨੂੰ ਚਾਰਾ ਵੀ ਦੇ ਕੇ ਜਾਂਦੀਆਂ ਨੇ, ਹੋਰ ਰਾਸ਼ਨ ਪਾਣੀ ਵਾਧੂ, ਗੁਰੂ ਦੀ ਕਿਰਪਾ। ਇੱਕ ਬਾਬੇ ਨਾਨਕ ਦਾ ਘਰ ਇਹੋ ਜਿਹਾ ਜਿਹੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕੋਈ ਆਫਤ ਆਉਂਦੀ ਤੇ ਪਹੁੰਚਦਾ। ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਵੀ ਕੁਕੜੀ ਮਰੂ ਉਹ ਦਾਂਗੇ, ਬੱਕਰੀ ਮਰੂ ਰੁੜੂਗੀ ਉਹ ਦਾਂਗੇ, ਆਂਡੇ ਦਾ ਵੀ ਪੈਸਾ ਦਾਂਗੇ ਤੇ 6500 ਰੁਪਈਆ ਕਿੱਲੇ ਦਾ ਦਿੱਤਾ ਸੀ, ਜਿਹੜਾ ਕਿ ਉਹ ਵੀ ਪੂਰੇ ਲੋਕਾਂ ਨੂੰ ਨਹੀਂ ਮਿਲਿਆ, ਕਿਸੇ ਨੂੰ ਮਿਲ ਗਿਆ, ਕੋਈ ਰਹਿ ਗਿਆ। ਤਕਰੀਬਨ ਵਿੱਚੋਂ ਕੋਠੇ ਡਿੱਗਿਆਂ ਦਾ ਕੀ ਆਇਆ ਸੀ 6000 ਰੁਪਈਆ, ਜਿਹਦੇ ਨਾਲ ਕਿ 6000 ਨਾਲ ਸੀਮਿੰਟ ਨਹੀਂ ਆਉਂਦਾ ਤੇ ਕੋਠਾ ਕਿੱਥੋਂ ਪੈ ਜਾਊਗਾ?
ਨਹੀਂ ਸਾਨੂੰ ਪਤਾ ਵੀ ਹਾਲੇ ਤੱਕ ਤੇ ਕੋਈ ਸਰਕਾਰ ਨੇ ਮਦਦ ਕੀਤੀ ਨਹੀਂ ਤੇ ਨਾ ਸਾਨੂੰ ਪਤਾ ਵੀ ਇਹਨਾਂ ਕਿੰਨੀ ਕੁ ਕਰ ਦੇਣਗੇ। ਤੇ ਮੈਨੂੰ ਤੇ ਲੱਗਦਾ ਨਹੀਂ ਕੁਝ ਦੇਣਗੇ। ਮੁੱਖ ਮੰਤਰੀ ਸਾਹਿਬ ਤੇ ਐਤਕੀ ਆਪ ਵੀ ਨਹੀਂ ਆਏ, ਆਪ ਵੀ ਬਿਮਾਰ ਹੋ ਗਏ ਸੀ ਮੁੜ ਕੇ ਵੇਖ ਕੇ ਵੀ ਫਲੱਡ ਏਰੀਏ ਦੇ ਵਿੱਚ ਵੀ ਸਾਨੂੰ ਕੁਝ ਦੇਣਾ ਪੈਣਾ ਵਾ। ਤੇ ਉਹ
ਨਹੀਂ, ਵੈਸੇ ਬਿਮਾਰੀ ਦਾ ਪਤਾ ਨਹੀਂ ਹੁੰਦਾ ਕਿ ਕਦੋਂ ਬੰਦਾ ਬਿਮਾਰ ਹੋ ਜਾ।
ਨਹੀਂ ਜੀ, ਉਹ ਜਦੋਂ ਉਹਨਾਂ ਨੇ ਮਾੜਾ ਜਿਹਾ ਗੇੜਾ ਗੂੜਾ ਮਾਰਿਆ, ਉਹਨਾਂ ਨੂੰ ਲੱਗਦਾ ਸੀ ਵੀ ਪੰਜਾਬ ਦੇ ਵਿੱਚ ਸਾਨੂੰ ਕੋਈ ਪੈਸਾ ਪੂਸਾ ਦੇਣਾ ਪੈਣਾ ਵਾ, ਤੇ ਉਹ ਤਾਂ ਕਰਕੇ ਉਹ ਜ਼ਿਆਦਾ ਟੈਨਸ਼ਨ ਜ਼ਿਆਦਾ ਲੈ ਗਏ ਆ।
ਇਸ ਵੇਲੇ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਵਿਖੇ ਮੌਜੂਦ ਆ, ਜਿੱਥੇ ਸਤਲੁਜ ਦਰਿਆ ਨੇ ਭਾਰੀ ਤਬਾਹੀ ਜਿਹੜੀ ਆ ਉਹ ਮਚਾਈ ਆ, ਕਿਉਂਕਿ ਇਹ ਪਿੰਡ ਬਿਲਕੁਲ ਸਤਲੁਜ ਦਰਿਆ ਦੇ ਨਾਲ ਜਿਹੜਾ ਉਹ ਵਸਿਆ ਹੋਇਆ। ਤਾਂ ਲੋਕਾਂ ਦਾ ਭਾਰੀ ਨੁਕਸਾਨ ਹੋਇਆ, ਜਿੱਥੇ ਫਸਲਾਂ ਡੁੱਬੀਆਂ ਉੱਥੇ ਲੋਕਾਂ ਦੇ ਘਰ ਵੀ ਜਿਹੜੇ ਆ ਢਹਿ ਢੇਰੀ ਹੋਏ ਆ। ਅੱਜ ਅਸੀਂ ਤੁਹਾਨੂੰ ਇੱਕ ਐਸੇ ਗਰੀਬ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਦੋ ਮਕਾਨ ਸੀਗੇ, ਦੋਨੋਂ ਹੀ ਸਤਲੁਜ ਦੀ ਲਪੇਟ ਵਿੱਚ ਆ ਗਏ। ਦੋਨੋਂ ਘਰ ਜਿਹੜੇ ਆ ਢਹਿ ਢੇਰੀ ਹੋ ਗਏ ਆ। ਸਭ ਤੋਂ ਪਹਿਲਾਂ ਤੁਹਾਨੂੰ ਦਰਿਆ ਦੀਆਂ ਤਸਵੀਰਾਂ ਦਿਖਾਉਂਦੇ ਆ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਇਹ ਸਤਲੁਜ ਦਰਿਆ ਬਿਲਕੁਲ ਸਤਲੁਜ ਦੇ ਕੰਢੇ ਇਹ ਪਿੰਡ ਵਸਿਆ ਹੋਇਆ ਤੇ ਬਿਲਕੁਲ ਬੰਨ ਦੇ ਨਾਲ ਹੀ, ਬੰਨ ਵੀ ਨਹੀਂ ਕਹਿ ਸਕਦੇ, ਬੰਨ ਹੈ ਨਹੀਂਗਾ ਇੱਥੇ, ਪਰ ਸਤਲੁਜ ਦਰਿਆ ਦੇ ਨਾਲ ਹੀ ਜਿਹੜੇ ਘਰ ਆ ਉਹ ਮੌਜੂਦਾ ਘਰ ਬਣੇ ਹੋਏ ਆ। ਤੇ ਜਦੋਂ ਪਾਣੀ ਇੱਥੇ ਆਇਆ ਤਾਂ ਕਾਫੀ ਭਾਰੀ ਨੁਕਸਾਨ ਜਿਹੜਾ ਉਹ ਸਤਲੁਜ ਦਰਿਆ ਨੇ ਕੀਤਾ। ਤਾਂ ਦੂਰ ਦੂਰ ਤੱਕ ਤੁਸੀਂ ਨਜ਼ਰ ਮਾਰ ਸਕਦੇ ਹੋ, ਪਾਣੀ ਜਿਹੜਾ ਉਹ ਬੇਸ਼ੱਕ ਉਤਰ ਚੁੱਕਿਆ ਹੁਣ, ਪਰ ਜ਼ਮੀਨਾਂ ਜਿਹੜੀਆਂ ਉਹ ਡੁੱਬ ਚੁੱਕੀਆਂ, ਜ਼ਮੀਨਾਂ ਵਿੱਚ ਮਿੱਟੀ ਜਿਹੜੀ ਆ ਉਹ ਭਰ ਚੁੱਕੀ ਆ। ਇੱਥੋਂ ਤੱਕ ਕਿ ਜ਼ਮੀਨਾਂ ਦੀਆਂ ਵੱਟਾਂ ਵੀ ਜਿਹੜੀਆਂ ਉਹ ਨਜ਼ਰ ਨਹੀਂ ਆ ਰਹੀਆਂ। ਖਾਸ ਕਰ ਹੁਣ ਕਿਸਾਨਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਉਹ ਕਰਨਾ ਪਵੇਗਾ, ਕਿਉਂਕਿ ਮਿੱਟੀ ਭਰਨ ਨਾਲ ਵੱਟਾਂ ਜਿਹੜੀਆਂ ਉਹ ਡੁੱਬ ਚੁੱਕੀਆਂ, ਤਾਂ ਕਿਸਾਨ ਨੂੰ ਇਹ ਨਹੀਂ ਪਤਾ ਲੱਗਣਾ ਕਿ ਮੇਰਾ ਖੇਤ ਕਿਹੜਾ ਜਾਂ ਦੂਸਰੇ ਦਾ ਕਿਹੜਾ, ਤਾਂ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪਵੇਗਾ। ਤਾਂ ਇੱਧਰ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਧਰ ਦੇਖ ਸਕਦੇ ਹੋ ਕਿ ਇਹ ਮਕਾਨ ਸੀਗੇ, ਕਿਸਾਨ ਆ, ਛੋਟਾ ਕਿਸਾਨ ਆ, ਤਾਂ ਉਸ ਦੇ ਇਹ ਮਕਾਨ ਬਣੇ ਹੋਏ ਸੀਗੇ ਤੇ ਮਕਾਨ ਜਿਹੜੇ ਆ ਜਦੋਂ ਪਾਣੀ ਆ ਕੇ ਇਹਨਾਂ ਮਕਾਨਾਂ ਦੇ ਨਾਲ ਲੱਗਾ ਤੇ ਮਕਾਨ ਜਿਹੜੇ ਆ ਉਹ ਢਹਿ ਢੇਰੀ ਹੋ ਗਏ। ਦੱਸਿਆ ਜਾ ਰਿਹਾ ਕਿ ਇੱਥੇ 4 ਤੋਂ 5 ਫੁੱਟ ਪਾਣੀ ਜਿਹੜਾ ਉਹ ਚੜ੍ਹ ਗਿਆ ਸੀਗਾ, ਕਿਉਂਕਿ ਨਾਲ ਹੀ ਸਤਲੁਜ ਦਰਿਆ, ਤਾਂ ਦਰਿਆ ਨੇੜੇ ਹੋਣ ਕਰਕੇ ਪਾਣੀ ਦੀ ਜਿਹੜੀ ਵੱਡੀ ਮਾਰ ਆ ਉਹ ਇੱਥੇ ਪਈ ਆ। ਤਾਂ ਦੇਖ ਸਕਦੇ ਹੋ ਦੋ ਮਕਾਨ ਇਹ ਆ, ਤਾਂ ਇੱਧਰ ਪਿਛਲੇ ਪਾਸੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਹਮਣੇ ਦੇਖੋਗੇ, ਸਾਹਮਣੇ ਵੀ ਮਕਾਨ ਜਿਹੜਾ ਉਹ ਡਿੱਗਿਆ ਹੋਇਆ, ਤਾਂ ਕਾਫੀ ਇਹਨਾਂ ਦਾ ਨੁਕਸਾਨ ਜਿਹੜਾ ਉਹ ਹੋ ਚੁੱਕਿਆ। ਜ਼ਮੀਨ ਮਹਿਜ਼ ਹੀ 1 ਕਿੱਲਾ, 1 ਕਿੱਲੇ ਦੇ ਕਰੀਬ ਜਿਹੜੀ ਆ ਉਹ ਦੱਸੀ ਜਾ ਰਹੀ ਆ। ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਆ, ਪਰ ਸਤਲੁਜ ਦਰਿਆ ਨੇ ਇਸ ਪਰਿਵਾਰ ਨੂੰ ਕਾਸੇ ਜੋਗਾ ਜਿਹੜਾ ਉਹ ਨਹੀਂ ਛੱਡਿਆ। ਤਾਂ ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਵੀਰੇ, ਨਾਮ ਕੀ ਹੈ ਤੁਹਾਡਾ?
ਗੋਬਿੰਦ ਸਿੰਘ।
ਪਾਣੀ ਦੀ ਗੱਲ ਕਰ ਲਈਏ, ਕਿੰਨੀ ਕੁ ਮਾਰ ਜਿਹੜੀ ਪਾਣੀ ਦੀ ਪਈ ਆ?
ਪਾਣੀ ਦੀ ਬਹੁਤ ਮਾਰ ਪਈ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੁਸੀਂ ਵੇਖ ਹੀ ਰਹੇ ਜੀ, ਕਮਰੇ ਕੁਮਰੇ ਜਿਹੜੇ ਉਹ ਡਿੱਗ ਗਏ ਆ। ਤੇ ਜਿਹੜੀ ਪੈਲੀ ਥੋੜ੍ਹੀ ਬਾਹਲੀ ਉਹ ਵੀ ਖਰਾਬ ਹੋ ਗਈ ਆ।
ਕੀ ਕੰਮ ਕੀ ਕਰਦੇ ਹੋ ਜੀ?
ਕੰਮ ਮਿਹਨਤੀ।
ਮਿਹਨਤੀ?
ਹਾਂਜੀ।
ਜ਼ਮੀਨ ਕਿੰਨੀ ਕੁ ਆ?
ਜ਼ਮੀਨ 3 ਕਨਾਲਾਂ ਜੀ।
3 ਕਨਾਲ।
ਹਾਂਜੀ।
ਗੁਜ਼ਾਰਾ ਹੋ ਜਾਂਦਾ?
ਹੋ ਹੀ ਜਾਂਦਾ ਜੀ ਮਾੜਾ ਮੋਟਾ।
ਤਾਂ ਜਿਸ ਹਿਸਾਬ ਨਾਲ ਨੁਕਸਾਨ ਹੋਇਆ, ਕਮਰੇ ਡਿੱਗੇ ਆ, ਲੱਗਦਾ ਨਹੀਂ ਕਿ ਜਲਦੀ ਪੈਰਾਂ ਸਿਰ ਹੋ ਪਾਓਗੇ?
ਇਹ ਟਾਈਮ ਲੱਗੂਗਾ ਜੀ, ਇੰਨੀ ਛੇਤੀ ਤਾਂ ਨਹੀਂ ਹੋ ਸਕਦਾ।
ਜਦੋਂ ਪਾਣੀ ਆਇਆ ਸੀ ਉਦੋਂ ਕੀ ਹਾਲਾਤ ਸੀਗੇ ਇੱਥੇ?
ਉਦੋਂ ਤੇ ਸਹੀ ਚੰਗਾ ਠੀਕ ਵਧੀਆ ਸੀਗਾ, ਵਧੀਆ ਆਪਣਾ ਗੁਜ਼ਾਰਾ ਕਰਦੇ ਸੀ। ਬਾਕੀ ਹੁਣ ਡੇਢ ਡੇਢ ਮਹੀਨਾ ਹੋ ਗਿਆ ਘਰੇ ਬੈਠਿਆਂ ਨੂੰ, ਕੋਈ ਕੰਮ ਨਹੀਂ ਮਿਲਿਆ। ਹੁਣ ਔਖਾ ਕੰਮ ਥੋੜ੍ਹਾ ਜਿਹਾ।
ਕੋਈ ਖਾਣ ਪੀਣ ਦਾ ਸਮਾਨ ਜਾਂ ਪਸ਼ੂਆਂ ਲਈ ਚਾਰਾ ਵਗੈਰਾ ਪਹੁੰਚਦਾ ਰਿਹਾ ਇੱਥੇ?
ਹਾਂਜੀ, ਹਾਂਜੀ, ਪਹੁੰਚਦਾ ਰਿਹਾ।
ਤਾਂ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਵੀਰ, ਕੀ ਨਾਮ ਕੀ ਤੁਹਾਡਾ?
ਅਮਰਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਰਜੀਤ ਜੀ, ਜਦੋਂ ਪਾਣੀ ਆਇਆ ਸੀਗਾ ਉਦੋਂ ਕੀ ਹਾਲਾਤ ਕੀ ਸੀ? ਕਿਉਂਕਿ ਬਿਲਕੁਲ ਹੀ ਦਰਿਆ ਦੇ ਨਾਲ ਹੀ ਜਿਹੜੇ ਤੁਹਾਡੇ ਘਰ ਆ।
ਹਾਂਜੀ, ਪਹਿਲਾਂ ਤੇ ਵੀਰ ਜੀ ਹਾਲਾਤ ਵਧੀਆ ਸੀ। ਜਦੋਂ ਪਾਣੀ ਆਇਆ ਤੇ ਉਦੋਂ ਬਾਅਦ ਚ ਹੀ ਹਾਲਾਤ ਖਰਾਬ ਹੋਏ ਆ। ਮਹੀਨਾ ਡੇਢ ਮਹੀਨਾ ਹੋ ਗਿਆ ਵਾ ਤੇ ਹੁਣ ਤੇ ਹਾਲਾਤ ਜਿਹੜੇ ਵਾ ਤਾਂ ਤੁਸੀਂ ਵੇਖ ਹੀ ਰਹੇ ਜੋ ਵੀ ਲਾਗੇ ਪਾਣੀ ਵੀ ਹਾਲੇ ਆ। ਆਹ ਜਿਹੜੇ ਕਮਰੇ ਕੁਮਰੇ ਆ, ਇਹ ਪਾਣੀ ਦੇ ਨਾਲ ਜਿਹੜੇ ਗਿਰ ਗੁਰ ਗਏ ਆ। ਹੁਣ ਇੱਥੇ ਕੋਈ ਚੀਜ਼ ਤੇ ਰਹਿ ਨਹੀਂ ਗਈ ਵੀ ਜਿਹੜਾ ਕੋਈ ਆਪਦੀ ਫਸਲ ਕੋਈ ਵੇਚ ਕੇ ਜਾਂ ਕੋਈ ਆਪਦਾ ਘਰ ਖੜ੍ਹਾ ਕਰ ਲੂਗਾ। ਇਹ ਕੋਈ ਹੁਣ ਆਪਾਂ ਕੁਛ ਕਰ ਤੇ ਸਕਦੇ ਨਹੀਂ ਗੇ, ਤੇ ਜੇ ਕੋਈ ਆਪਾਂ ਨੂੰ ਜਾਂ ਸੰਸਥਾ ਕਰੇ ਮਦਦ ਜਾਂ ਕੋਈ ਸਰਕਾਰ ਕਰੇ ਤੇ ਫੇਰ ਹੀ ਆਪਾਂ ਕੋਈ ਖੜ੍ਹਾ ਕਰ ਸਕਦੇ ਹਾਂ। ਹਾਂ, ਆਪਣੇ ਕੋਲੇ, ਆਪਦੇ ਕੋਲੇ ਤੇ ਕੋਈ ਪੈਸਾ ਨਹੀਂ ਰਹਿ ਗਿਆ। ਹਾਂ।
ਅੰਦਾਜ਼ਾ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ? ਕਿਉਂਕਿ ਜ਼ਮੀਨ ਵੀ ਤੁਸੀਂ ਦੱਸ ਰਹੇ ਹੋ ਡੁੱਬ ਗਈ ਆ, ਮਕਾਨ ਵੀ ਢਹਿ ਢੇਰੀ ਹੋ ਗਏ ਆ।
ਨੁਕਸਾਨ ਤਾਂ ਤੁਸੀਂ ਇੱਧਰ ਨੂੰ ਕੈਮਰਾ ਤੁਸੀਂ ਘੁਮਾ ਕੇ ਵੇਖਿਆ ਹੀ ਅੱਗੇ ਵੀ ਕਿੰਨੀ ਕਿੰਨੀ ਰੇਤਾ ਚੜ੍ਹ ਗਈ, ਘੱਟੋ ਘੱਟ ਵੀ 5-5 ਫੁੱਟ ਤੇ ਰੇਤਾ ਹੀ ਚੜ੍ਹ ਗਈ ਜ਼ਮੀਨਾਂ ਦੇ ਵਿੱਚ। ਤੇ ਬਹੁਤ ਹਾਲਾਤ ਖਰਾਬ ਹੋ ਗਿਆ। ਇਹ ਜੋ ਟਰਾਂਸਫਾਰਮ ਕੁਛ ਵੀ ਹੋਰ ਵੀ ਹਾਲਾਤ ਬੜੇ ਜ਼ਿਆਦੇ ਖਰਾਬ ਆ। ਡੰਗਰਾਂ ਦਾ ਚਾਰਾ ਕੁਛ ਨਹੀਂ ਰਹਿ ਗਿਆ। 2 ਮਹੀਨੇ ਤੇ ਪੈਲੀਆਂ ਨਹੀਂ ਬੀਜੀ ਹੋਣੀਆਂ ਕੋਈ ਵੀ, ਪੱਠਾ ਕਿੱਥੋਂ ਡੰਗਰਾਂ ਲਈ ਮਿਲੂਗਾ?
ਲੱਗਦਾ ਕਿ ਅਗਲੀ ਫਸਲ ਕਣਕ ਦੀ ਬੀਜੀ ਜਾਊਗੀ?
ਮੈਨੂੰ ਨਹੀਂ ਉਮੀਦ ਵੀ ਇਹ ਜਿਹੜੇ ਜਿਹੜੇ ਲੱਛਣ ਆ, ਸਾਨੂੰ ਨਹੀਂ ਕੁਝ ਲੱਗਦਾ ਵੀ। ਹਾਂ, ਇਹ ਹਾਲਾਤ ਮਾੜੇ ਆ। ਹਾਂ, ਵੀ ਹਾਲੇ ਵੀ ਪਾਣੀ ਖੜਾ ਜ਼ਮੀਨਾਂ ਦੇ ਵਿੱਚ ਤੇ ਪਾਣੀ ਫੇਰ ਥੋੜਾ ਜਿਹਾ ਵੱਧ ਜਾਂਦਾ, ਉਹ ਫੇਰ ਓਨਾ ਹੀ ਹੋ ਜਾਂਦਾ ਵਾ। ਤੇ ਇਹ ਜਿਹੜੀ ਆ ਰੇਤ ਆ ਤੇ ਆ 4-5-5 ਫੁੱਟ ਰੇਤਾ ਕਿੱਥੋਂ, ਇੰਨੀ ਰੇਤਾ ਕਿੱਥੋਂ ਪਾ ਚੜ੍ਹਾਉਣਗੇ ਤੇ ਕਿਵੇਂ ਇਹ ਕੋਈ ਜ਼ਮੀਨ ਮੈਨੂੰ ਨਹੀਂ ਉਪਜਾਊ ਲੱਗਦੀ ਉਹ।
ਕੋਈ ਸਾਧਨ ਹੈ ਜਿਹੜਾ ਮਿੱਟੀ ਕੱਢੀ ਜਾ ਸਕੇ ਖੇਤ ਵਿੱਚ?
ਅਸੀਂ ਤੇ ਬਾਈ ਮਿਹਰਤ ਔਲਖ ਜੀ ਨੂੰ ਕਹਿੰਦੇ ਆ ਵੀ ਉਹ ਬਾਈ ਨੇ ਕਿਹਾ ਵੀ ਅਸੀਂ ਟਰੈਕਟਰ ਦਿੰਨੇ ਆ। ਮੈਂ ਉਹਦੇ ਅਗਾੜੀ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਾਡੇ ਇਲਾਕੇ ਦਾ ਵੀ ਸਾਰ ਲਵੇ। ਤੇ ਉਹ ਭਾਜੀ ਮੈਂ ਮਿਰਤ ਔਲਖ ਜੀ ਨੂੰ ਕਹਿਣਾ ਵਾਂ ਵੀ ਸਾਡੇ ਵੀ ਇਲਾਕੇ ਦੇ ਵਿੱਚ ਉਹ ਟੱਲੀ ਗੁਲਾਮ ਦੇ ਵਿੱਚ ਜ਼ਰੂਰ ਆਇਆ ਤੇ ਸਾਡੇ ਇਲਾਕੇ ਦੇ ਵਿੱਚ ਉਹ ਨਹੀਂ ਆਇਆ। ਅਸੀਂ ਕਹਿੰਦੇ ਵੀ ਧੀਰਾ ਘਾਰਾ ਦੇ ਵਿੱਚ ਆਣ ਕੇ ਤੇ ਸਾਡੇ ਹਾਲਾਤ ਤੇ ਵੇਖ ਕੇ ਕਰੀ। ਹਾਂ, ਅਸੀਂ ਉਹਦੇ ਔਲਖ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨੇ ਹੋਰ ਵੀ ਇਲਾਕਿਆਂ ਦਾ ਬੜਾ ਉਹਨੇ ਸਹਿਯੋਗ ਦਿੱਤਾ ਤੇ ਸਾਡੇ ਕੋਲੇ ਵੀ ਪਹੁੰਚੇ ਜ਼ਰੂਰ। ਹਾਂ, ਤੇ ਮੈਂ
ਕੀ ਹੋਰ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ?
ਅਸੀਂ ਜੀ ਕੋਈ ਵੀ ਚਲੋ ਜੋ ਕਰਨੀ ਉਹਨਾਂ ਮਦਦ ਕਰਨੀ, ਸਾਨੂੰ ਪਤਾ ਵੀ ਹਾਲੇ ਤੱਕ ਤੇ ਕੋਈ ਸਰਕਾਰ ਨੇ ਮਦਦ ਤੇ ਕੀਤੀ ਨਹੀਂ ਤੇ ਨਾ ਸਾਨੂੰ ਪਤਾ ਵੀ ਇਹਨਾਂ ਕਿੰਨੀ ਕੁ ਕਰ ਦੇਣਗੇ। ਪਿਛਲੀ ਵਾਰੀ ਵੀ ਇਹਨਾਂ ਆਖਿਆ ਵੀ ਕੁੱਕੜੀਆਂ ਮੁਰਗੀਆਂ ਕਈਆਂ ਦਾ ਤੁਹਾਨੂੰ ਦੇਵਾਂਗੇ ਤੇ ਪਿਛਲੀ ਵਾਰੀ ਤੇ ਇਹਨਾਂ ਕੁਛ ਦਿੱਤਾ ਨਹੀਂ ਤੇ ਸਾਨੂੰ ਗਾਂਹ ਵੀ ਕੋਈ ਉਮੀਦ ਨਹੀਂ ਹੈ ਇਹਨਾਂ ਸਰਕਾਰਾਂ ਦੀ।
ਨਹੀਂ, ਤੁਹਾਡੇ ਪਿੰਡ ਤਾਂ ਪਿਛਲੀ ਵਾਰ ਵੀ ਮੁੱਖ ਮੰਤਰੀ ਸਾਹਿਬ ਆਏ ਸੀਗੇ।
ਮੁੱਖ ਮੰਤਰੀ ਸਾਹਿਬ ਤੇ ਆਏ ਜੀ, ਉਹ ਆਂਦੇ ਸੀ ਵੀ ਤੁਹਾਨੂੰ ਤੇ ਮੁਰਗੀਆਂ ਆਂਡਿਆਂ ਦੇ ਤੱਕ ਵੀ ਕਈਆਂ ਨੂੰ ਆਖਿਆ ਸੀ ਵੀ ਦਵਾਂਗੇ ਤੇ ਮੁੜ ਕੇ ਤੇ 6800 ਰੁਪਈਆ ਖਰਾਬਾ ਦੇ ਦਿੱਤਾ ਨਾ। ਹਾਂ, ਤੇ ਉਹ ਵੀ ਪੂਰੇ ਨਹੀਂ ਮਿਲੇ, ਉਹ ਵੀ ਕਈ ਮਹਿਕਮੇ ਜਿਹੜੇ ਵਿੱਚੋਂ ਕੁਛ ਕਮਿਸ਼ਨ ਲੈਂਦੇ ਰਹੇ ਵਿੱਚੋਂ। ਤੇ ਬਾਕੀ ਹੁਣ ਤੇ ਮੈਨੂੰ ਤੇ ਲੱਗਦਾ ਨਹੀਂ ਕੁਛ ਦੇਣਗੇ। ਮੁੱਖ ਮੰਤਰੀ ਸਾਹਿਬ ਤੇ ਐਤਕੀਂ ਆਪ ਵੀ ਨਹੀਂ ਆਏ, ਆਪ ਵੀ ਬਿਮਾਰ ਹੋ ਗਏ ਸੀ ਮੁੜ ਕੇ ਵੇਖ ਕੇ ਵੀ ਫਲੱਡ ਏਰੀਏ ਦੇ ਵਿੱਚ ਵੀ ਸਾਨੂੰ ਕੁਛ ਦੇਣਾ ਪੈਣਾ ਵਾ। ਤੇ ਮੁੱਖ ਮੰਤਰੀ ਸਾਹਿਬ ਪਤਾ ਨਹੀਂ ਟੈਨਸ਼ਨ ਦੇ ਵਿੱਚ ਹੀ ਹੋ ਗਏ ਤੇ ਉਹ ਮੈਨੂੰ ਲੱਗਦੇ ਵੀ ਆਪ ਹੀ ਬਿਮਾਰ ਹੋ ਗਏ ਸੀ। ਹੈਂ, ਤੇ ਉਹ
ਬਿਮਾਰੀ ਦਾ ਪਤਾ ਨਹੀਂ ਹੁੰਦਾ ਕਿ ਕਦੋਂ ਬੰਦਾ ਬਿਮਾਰ ਹੋ
ਨਹੀਂ ਜੀ, ਉਹ ਜਦੋਂ ਉਹਨਾਂ ਨੇ ਮਾੜਾ ਜਿਹਾ ਗੇੜਾ ਗੂੜਾ ਮਾਰਿਆ, ਉਹਨਾਂ ਨੂੰ ਲੱਗਦਾ ਸੀ ਵੀ ਪੰਜਾਬ ਦੇ ਵਿੱਚ ਸਾਨੂੰ ਕੋਈ ਪੈਸਾ ਪੂਸਾ ਦੇਣਾ ਪੈਣਾ ਵਾ, ਤੇ ਉਹ ਤਾਂ ਕਰਕੇ ਉਹ ਜ਼ਿਆਦਾ ਟੈਨਸ਼ਨ ਜ਼ਿਆਦਾ ਲੈ ਗਏ ਆ। ਹਾਂ, ਹੋਰ ਗੱਲ ਕੋਈ ਨਹੀਂ, ਉਹਨਾਂ ਨੂੰ ਕੁਛ ਨਹੀਂ ਹੋਣਾ। ਹਾਂ, ਟੈਨਸ਼ਨ ਜ਼ਿਆਦਾ ਲੈ ਗਏ।
ਠੀਕ।
ਹਾਂ।
ਤਾਂ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਆ। ਬਾਈ ਜੀ, ਕਿੰਨਾ ਕੁ ਅਗਰ ਪਿੰਡ ਦੀ ਗੱਲ ਕਰ ਲਈਏ ਤਾਂ ਪਿੰਡ ਵਿੱਚ ਕਿੰਨਾ ਕੁ ਨੁਕਸਾਨ ਹੋਇਆ? ਕਿਉਂਕਿ ਪੂਰੇ ਪਿੰਡ ਵਿੱਚ ਹੀ ਜਿਹੜਾ ਸਤਲੁਜ ਦਾ ਪਾਣੀ ਆ ਉਹ ਦਾਖਲ ਹੋ ਗਿਆ ਸੀ, ਲੋਕ ਬੰਨਾਂ ਤੇ ਰਹਿਣ ਲਈ ਜਿਹੜਾ ਮਜਬੂਰ ਹੋ ਗਏ ਸੀਗੇ।
ਪਹਿਲੋਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਨੁਕਸਾਨ ਵੇਖੋ ਜੀ, ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਨੁਕਸਾਨ ਵਾਲਾ ਤੇ ਕੋਈ ਅੰਤ ਤੇ ਹਿਸਾਬ ਨਹੀਂ ਰਿਹਾ, ਇੰਨਾ ਨੁਕਸਾਨ ਹੋਇਆ। ਦੂਜੀ ਗੱਲ ਵੀ ਅਸੀਂ ਬਿਲਕੁਲ ਦਰਿਆ ਦੇ ਕੰਢੇ ਤੇ ਬੈਠੇ ਹੋਏ ਆਂ। ਤੇ ਨੁਕਸਾਨ ਇੰਨਾ ਹੋਇਆ ਕਿ ਸਾਡੇ ਜ਼ਮੀਨਾਂ ਦੇ ਵਿੱਚ ਜਿਹੜੀਆਂ ਕੋਈ ਹੈਗੀਆਂ ਥੋੜ੍ਹੀਆਂ ਥੋੜ੍ਹੀਆਂ, ਬਹੁਤ ਰੇਤਾ ਚੜ੍ਹ ਗਿਆ ਵਾ। ਸਾਡੇ ਤੋਂ ਲਗਭਗ 23 ਦੇ ਵਿੱਚ ਜ਼ਮੀਨ ਜਿਹੜੀ ਸਾਡੀ ਕੁਛ ਥੋੜ੍ਹੀ ਜਿਹੀ ਖਰਾਬ ਹੋਈ ਆ, ਉਹ 23 ਦੇ ਵਿੱਚ ਅਜੇ ਤੱਕ ਨਹੀਂ ਬਣੀ, ਇੰਨੀ ਜ਼ਿਆਦਾ ਡੂੰਘੀ ਉਹਦੀ ਖਲਾਈ ਦਰਿਆ ਨੇ ਕਰਤੀ। ਤੇ ਮਕਾਨ ਮਕੂਨ ਜਿਹੜੇ ਡਿੱਗ ਪਏ ਆ, ਉਹ ਹੁਣ ਕੋਈ ਕੰਮ ਕਾਰ ਤੇ ਹੈਗਾ ਨਹੀਂ, ਮਾਲ ਡੰਗਰ ਦਾ ਪੱਠਾ ਡੱਕਾ ਨਹੀਂ ਰਿਹਾ ਤੇ ਕੰਮ ਕਾਰ ਸਾਡਾ ਕੋਈ ਚੱਲ ਨਹੀਂ ਰਿਹਾ। ਤੇ ਮਕਾਨ ਮਕੂਨ ਜਿਹੜੇ ਡਿੱਗ ਪਏ, ਅਸੀਂ ਕਿੱਥੇ ਬਣਾਉਣੇ, ਕਾਹਦੇ ਨਾਲ ਬਣਾਉਣੇ? ਇਹ ਤੇ ਕੋਈ ਸਾਨੂੰ ਕੋਈ ਗੁਰੂ ਨਾਨਕ ਲੇਵਾ ਸੰਗਤਾਂ ਬੈਠੀਆਂ, ਬਾਹਰੋਂ ਕੋਈ NRI ਵੀਰ ਜੇ ਕੋਈ ਮਦਦ ਕਰੇ ਤੇ ਫੇਰ ਹੀ ਹੋ ਸਕਦਾ, ਨਹੀਂ ਤੇ ਬਹੁਤ ਔਖਾ। ਤੇ ਬੜਾ ਜ਼ਿਆਦਾ ਔਖਾ ਵਾ। ਚਲੋ ਸੰਸਥਾ ਨੇ ਸਾਡੀ ਬੜੀ ਮਦਦ ਕੀਤੀ ਆ, ਸਾਡੇ ਕੋਲ ਕੁਛ ਵੀ ਨਹੀਂ। ਸੰਸਥਾ ਆਉਂਦੀਆਂ, ਸਾਨੂੰ ਚਾਰਾ ਵੀ ਦੇ ਕੇ ਜਾਂਦੀਆਂ ਨੇ, ਹੋਰ ਰਾਸ਼ਨ ਪਾਣੀ ਵਾਧੂ, ਗੁਰੂ ਦੀ ਕਿਰਪਾ। ਇੱਕ ਬਾਬੇ ਨਾਨਕ ਦਾ ਘਰ ਇਹੋ ਜਿਹਾ ਜਿਹੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕੋਈ ਆਫਤ ਆਉਂਦੀ ਤੇ ਪਹੁੰਚਦਾ। ਤੇ ਇਹਨਾਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆਂ। ਚਲੋ ਸਾਡੇ ਮਕਾਨ ਮਕੂਨ ਡਿੱਗੇ ਆ, ਅਸੀਂ ਇਹਨਾਂ ਤੋਂ ਹੀ ਆਸ ਕਰਦੇ ਹਾਂ, ਹੋਰ ਤਾਂ ਸਾਨੂੰ ਕਿਸੇ ਤੋਂ ਕੋਈ ਆਸ ਨਹੀਂ। ਬਾਕੀ ਤੇ ਕਾਗਜ਼ਾਂ ਦੇ ਵਿੱਚ ਹੀ ਕੰਮ ਰਹਿ ਜਾਂਦਾ ਵੀ ਆਹ ਦੇ ਦਾਂਗੇ, ਆਹ ਦੇ ਦਾਂਗੇ। ਤੇ ਜਿੱਥੋਂ ਤੱਕ ਗੱਲ ਰਹੀ ਖਰਾਬੇ ਦੀ, ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਵੀ ਕੁਕੜੀ ਮਰੂ ਉਹ ਦਾਂਗੇ, ਬੱਕਰੀ ਮਰੂ ਰੁੜੂਗੀ ਉਹ ਦਾਂਗੇ, ਆਂਡੇ ਦਾ ਵੀ ਪੈਸਾ ਦਾਂਗੇ। ਤੇ 6500 ਰੁਪਈਆ ਕਿੱਲੇ ਦਾ ਦਿੱਤਾ ਸੀ, ਜਿਹੜਾ ਕਿ ਉਹ ਵੀ ਪੂਰੇ ਲੋਕਾਂ ਨੂੰ ਨਹੀਂ ਮਿਲਿਆ, ਕਿਸੇ ਨੂੰ ਮਿਲ ਗਿਆ, ਕੋਈ ਰਹਿ ਗਿਆ। ਤਕਰੀਬਨ ਵਿੱਚੋਂ ਕੋਠੇ ਡਿੱਗਿਆਂ ਦਾ ਕੀ ਆਇਆ ਸੀ? 6000 ਰੁਪਈਆ, ਜਿਹਦੇ ਨਾਲ ਕਿ 6000 ਨਾਲ ਸੀਮਿੰਟ ਨਹੀਂ ਆਉਂਦਾ ਤੇ ਕੋਠਾ ਕਿੱਥੋਂ ਪੈ ਜਾਊਗਾ? ਇਹ ਹਾਲਾਤ ਨੇ ਇਲਾਕੇ ਦੇ, ਬਹੁਤ ਜ਼ਿਆਦਾ ਬੁਰੇ ਹਾਲਾਤ ਨੇ। ਜੇ ਵੇਖੋ ਤੁਸੀਂ ਐ ਨੂੰ, ਤੁਸੀਂ ਵੇਖ ਲਿਆ, ਲਾਈਨਾਂ ਸਾਰੀਆਂ ਡਿੱਗ ਪਈਆਂ ਨੇ, ਰੇਤਾ ਚੜ੍ਹ ਗਈ ਆ, ਮੰਦੇ ਹਾਲ ਹੋਏ ਪਏ ਨੇ। ਬਾਕੀ ਚਲੋ ਸਰਕਾਰਾਂ ਅੱਗੇ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਆਹਨੇ ਵੀ ਜਿਹੜਾ ਆਰਜ਼ੀ ਬੰਨ੍ਹ ਵਿੱਚ ਵੱਜਦਾ ਵਾ, ਇਹ ਨਹੀਂ ਸਾਨੂੰ ਚਾਹੀਦਾ। ਸਾਡਾ ਜਿਵੇਂ ਸਿਰ ਤੇ ਬੰਬ ਰੱਖਿਆ ਜਾਂਦਾ, ਉਹ ਹਿਸਾਬ ਆ। ਇਹ ਸਾਨੂੰ ਬੰਨ੍ਹ ਦੀ ਬਿਲਕੁਲ ਲੋੜ ਨਹੀਂ ਗੀ। ਇਹ ਤੇ ਸਰਕਾਰ ਵੀ ਗੌਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਪੱਕੇ ਬੰਨ੍ਹ ਦੀ ਜਿਹੜੀ ਗੱਲ ਆ, ਉਹ ਆਖੀ ਜਾ ਰਹੀ ਹੈ ਕਿ ਇੱਥੇ ਪੱਕਾ ਬੰਨ੍ਹ ਜਿਹੜਾ ਬਣਾਇਆ ਜਾਵੇ, ਆਰਜ਼ੀ ਬੰਨ੍ਹ ਦੀ ਲੋੜ ਸਾਨੂੰ ਨਹੀਂ ਗੀ। ਤਾਂ ਇੱਥੇ ਘਰ ਦੀਆਂ ਔਰਤਾਂ ਮੌਜੂਦ ਆ, ਗੱਲਬਾਤ ਕਰ ਰਹੇ। ਭੈਣੇ, ਕਿੰਨਾ ਕੁ ਮੁਸ਼ਕਲ ਹੋਇਆ ਪਿਆ, ਘਰ ਵੀ ਸਾਰੇ ਜਿਹੜੇ ਆ ਉਹ ਡਿੱਗ ਪਏ ਆ?
ਹਾਂਜੀ ਵੀਰ, ਮੁਸ਼ਕਲ ਤੇ ਹੈਗਾ ਏ ਜੀ। ਹਾਲਾਤ ਮਾੜੇ ਹੀ। ਡਿੱਗ ਪਏ, ਪਾਣੀ ਆਇਆ ਉਦੋਂ ਡਿੱਗ ਪਏ, ਪਾਣੀ ਦੇ ਕਾਰਨ। ਹਾਂਜੀ। ਹਾਂਜੀ ਵੀਰ।
ਤਾਂ ਉਮੀਦ ਹੈਗੀ ਆ ਕਿ ਹੁਣ ਜਲਦੀ ਘਰ ਬਣ ਜੂਗਾ, ਛੱਤ ਸਿਰ ਤੇ ਆ ਜੂਗਾ?
ਹਾਂਜੀ। ਹੈਂ? ਹਾਂਜੀ, ਬਣਨਗੇ।
ਠੀਕ।
ਹਾਂਜੀ।
ਤਾਂ ਇਹ ਸਾਡੇ ਨਾਲ ਪਰਿਵਾਰ ਸੀਗਾ ਜਿਸ ਨਾਲ ਗੱਲਬਾਤ ਕੀਤੀ ਹੈ। ਤਾਂ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਵੇ, ਕਿਉਂਕਿ ਹੁਣ ਸਿਰ ਤੇ ਛੱਤ ਵੀ ਜਿਹੜੀ ਆ ਉਹ ਨਹੀਂ ਰਹੀ। ਮਕਾਨ ਸੀਗੇ, ਮਕਾਨ ਵੀ ਢਹਿ ਢੇਰੀ ਹੋ ਗਏ ਆ, ਫਸਲ ਜਿਹੜੀ ਆ ਉਹ ਡੁੱਬ ਚੁੱਕੀ ਆ, ਜ਼ਮੀਨਾਂ ਦੇ ਵਿੱਚ ਮਿੱਟੀ ਭਰ ਚੁੱਕੀ ਆ।
ਤਾਂ ਜ਼ਮੀਨਾਂ ਵੀ ਜਿਹੜੀਆਂ ਉਹ ਨਜ਼ਰ ਨਹੀਂ ਆ ਰਹੀਆਂ ਕਿ ਉਹਨਾਂ ਦੀ ਜ਼ਮੀਨ ਕਿਸ ਹਿੱਸੇ ਵਿੱਚ ਆਉਂਦੀ ਆ। ਤਾਂ ਕਾਫੀ ਮੁਸ਼ਕਲਾਂ ਵਿੱਚੋਂ ਇਹ ਪਰਿਵਾਰ ਜਿਹੜਾ ਗੁਜ਼ਰਿਆ, ਕਿਉਂਕਿ ਸਤਲੁਜ ਦਰਿਆ ਦੇ ਨਾਲ ਹੀ ਬਿਲਕੁਲ ਇਹਨਾਂ ਦੀ ਜਿਹੜੀ ਰਿਹਾਇਸ਼ ਹੈ, ਇਹਨਾਂ ਦੇ ਜਿਹੜੇ ਮਕਾਨ ਆ, ਤੇ ਜਦੋਂ ਪਾਣੀ ਚੜ੍ਹਿਆ ਤਾਂ ਉਸ ਸਮੇਂ ਇਹ ਮਕਾਨ ਜਿਹੜੇ ਆ ਢਹਿ ਢੇਰੀ ਹੋ ਗਏ ਸਨ। ਸੋ ਲੋੜ ਹੈ ਸਰਕਾਰ ਨੂੰ ਅਜਿਹੇ ਪਰਿਵਾਰਾਂ ਵੱਲ ਧਿਆਨ ਦੇਣ ਦੀ, ਤਾਂ ਜੋ ਇਹਨਾਂ ਪਰਿਵਾਰਾਂ ਦੀ ਬਾਂਹ ਜਿਹੜੀ ਆ ਉਹ ਫੜੀ ਜਾਵੇ। ਨਾਲ ਹੀ ਅਸੀਂ ਸਮਾਜ ਸੇਵੀ ਅਤੇ NRI ਵੀਰਾਂ ਨੂੰ ਵੀ ਕਹਾਂਗੇ ਕਿ ਅਜਿਹੇ ਪਰਿਵਾਰਾਂ ਦੀ ਮਦਦ ਜਿਹੜੀ ਆ ਉਹ ਜ਼ਰੂਰ ਕਰੋ, ਕਿਉਂਕਿ ਮਿਹਨਤ ਮਜ਼ਦੂਰੀ ਕਰਨ ਵਾਲੇ ਪਰਿਵਾਰ ਆ। ਜ਼ਮੀਨ ਮਹਿਜ ਹੀ ਕਿੱਲਾ, 2 ਕਿੱਲੇ, 3 ਕਿੱਲੇ ਤੇ ਜ਼ਮੀਨ ਆ ਇਹਨਾਂ ਕੋਲੇ, ਤਾਂ ਉਸੇ ਜ਼ਮੀਨ ਨਾਲ ਹੀ ਇਹ ਗੁਜ਼ਾਰਾ ਜਿਹੜਾ ਕਰਦੇ ਸੀਗੇ ਤੇ ਨਾਲ ਆਪਣਾ ਮਿਹਨਤ ਮਜ਼ਦੂਰੀ ਜਿਹੜੀ ਉਹ ਕਰਦੇ ਸਨ। ਤਾਂ ਹੁਣ ਮਕਾਨ ਜਿਹੜੇ ਉਹ ਢਹਿ ਢੇਰੀ ਹੋ ਚੁੱਕੇ ਆ, ਤਾਂ ਕਾਫੀ ਪਰੇਸ਼ਾਨੀਆਂ ਵਿੱਚੋਂ ਇਹ ਪਰਿਵਾਰ ਜਿਹੜਾ ਉਹ ਗੁਜ਼ਰ ਰਿਹਾ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, punjabi lok channel.